ਕਿਸਾਨਾਂ ਵੱਲੋਂ ਜੋ ਅੱਜ ਪੰਜਾਬ ਬੰਦ ਦੀ ਕਾਲ ਕੀਤੀ ਗਈ ਸੀ ਤੇ ਉੱਥੇ ਹੀ ਬੱਸਾਂ ਤੇ ਟ੍ਰੇਨਾਂ ਵੀ ਬੰਦ ਕੀਤੀਆਂ ਗਈਆਂ। ਤੁਸੀਂ ਦੇਖ ਰਹੇ ਹੋ ਤਸਵੀਰਾਂ, ਅਸੀਂ ਇਸ ਟਾਈਮ ਖੜੇ ਹਾਂ ਜਲੰਧਰ ਦੇ ਰੇਲਵੇ ਸਟੇਸ਼ਨ ਤੇ। ਕਿੱਥੋਂ ਤੁਸੀਂ ਦੇਖ ਰਹੇ ਹੋ ਟ੍ਰੇਨ ਆਈ ਹੈ, ਜੋ ਟ੍ਰੇਨ ਦੇ ਵਿੱਚ ਯਾਤਰੀ ਆ ਉਹ ਹੁਣ ਫਸੇ ਹੋਏ ਨੇ ਰਸਤੇ ਜਲੰਧਰ ਦੇ। ਅਸੀਂ ਇਸ ਟਾਈਮ ਖੜੇ ਹਾਂ ਜਲੰਧਰ ਕੈਂਟ ਦੇ ਵਿੱਚ, ਕਿੱਥੇ ਸਵੇਰ ਤੋਂ 7 ਵਜੇ ਤੋਂ ਲੈ ਕੇ ਸ਼ਾਮ 4 ਵਜੇ ਤੱਕ ਕਿਹੜਾ ਪੰਜਾਬ ਬੰਦ ਦੀ ਕਾਲ ਸੀ ਤੇ ਉੱਥੇ ਰੇਲਵੇ ਸਟੇਸ਼ਨ ਵੀ ਕਿਹੜੇ ਆ ਬੰਦ ਕੀਤੇ ਹੋਏ ਨੇ। ਤੇ ਉੱਥੇ ਤੁਸੀਂ ਦੇਖ ਰਹੇ ਹੋ ਤਸਵੀਰਾਂ ਦੇ ਵਿੱਚ ਜੋ ਯਾਤਰੀ ਆ ਟ੍ਰੇਨਾਂ ਦੇ ਵਿੱਚ ਨੇ, ਉਹ ਸ਼ਾਮ 4 ਵਜੇ ਤੱਕ ਕੋਈ ਟ੍ਰੇਨਾਂ ਨਹੀਂ ਚੱਲਣਗੀਆਂ ਤੇ ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ। ਜੋ ਟ੍ਰੇਨਾਂ ਵਿੱਚ ਲੋਕ ਫਸੇ ਹੋਏ ਨੇ, ਛੋਟੇ ਛੋਟੇ ਬੱਚੇ ਨੇ ਤੇ ਉੱਥੇ ਹੀ ਜੋ ਹੈ ਤੁਸੀਂ ਦੇਖ ਰਹੇ ਹੋ ਤਸਵੀਰਾਂ ਤੁਹਾਨੂੰ ਦਿਖਾ ਰਿਹਾ। ਤੁਸੀਂ ਇਹ ਤਸਵੀਰਾਂ ਤੁਸੀਂ ਰੇਲਵੇ ਸਟੇਸ਼ਨ ਦੀਆਂ, ਕਿੱਥੇ ਲੋਕ ਵੇਟ ਕਰ ਰਹੇ ਨੇ, ਕਿਸੇ ਨੇ ਆਪਣੇ ਘਰ ਪਹੁੰਚਣਾ, ਕਿਸੇ ਨੇ ਜ਼ਰੂਰੀ ਕੰਮ ਲਈ ਪਹੁੰਚਣਾ। ਤੁਸੀਂ ਦੇਖ ਰਹੇ ਹੋ ਤਸਵੀਰਾਂ ਦੇ ਵਿੱਚ ਛੋਟੇ ਛੋਟੇ ਬੱਚੇ ਵੀ ਟ੍ਰੇਨ ਲੋਕ ਨਾਲ ਨੇ ਤੇ ਉਹਨਾਂ ਨੂੰ ਕਿਹੜਾ ਪਰੇਸ਼ਾਨੀ ਦਾ ਸਾਹਮਣਾ ਜ਼ਰੂਰ ਕਰਨਾ ਪੈ ਰਿਹਾ। ਤਾਂ ਤਸਵੀਰਾਂ ਜਲੰਧਰ ਦੀਆਂ, ਕਿੱਥੇ ਕਿਸਾਨਾਂ ਵੱਲੋਂ ਪੰਜਾਬ ਬੰਦ ਦੀ ਕਾਲ ਕੀਤੀ ਗਈ ਸੀ ਤੇ ਉੱਥੇ ਰੇਲਵੇ ਟ੍ਰੇਨਾਂ ਵੀ ਕਿਹੜੀਆਂ ਬੰਦ ਕੀਤੀਆਂ ਗਈਆਂ। ਬਾਈ ਜੀ ਆਪਾਂ ਨਾਲ, ਬਾਈ ਜੀ ਕਿੱਥੋਂ ਆਏ ਹੋ?
ਦਿੱਲੀਓਂ ਆਇਆ ਜੀ।
ਕਿਹੜੀ ਜਗ੍ਹਾ ਜਾਣਾ?
ਪਠਾਨਕੋਟ ਜਾਣਾ ਜੀ।
ਅੱਜ ਪਤਾ ਸੀ ਤੁਹਾਨੂੰ ਆਵੀਂ ਇਹ ਟ੍ਰਿਪ ਪੰਜਾਬ ਬੰਦ ਦੀ?
ਪਤਾ ਸੀ, ਬਟ ਇੰਨਾ ਨਹੀਂ ਪਤਾ ਸੀ ਕਿ ਇੰਨੀ ਲੇਟ ਹੋ ਜਾਏਗਾ। ਸਾਨੂੰ ਲੱਗੇ 2 ਘੰਟੇ ਵਾਸਤੇ ਰੁਕਾਂਗੇ, ਬਟ ਬਹੁਤ ਟਾਈਮ ਲਾਤਾ।
ਜੀ।
ਪਤਾ ਲੱਗਿਆ 4 ਵਜੇ ਤੱਕ ਪਹਿਲੇ ਟ੍ਰੇਨ ਨਹੀਂ ਛੱਡੀ ਜਾਏਗੀ। ਬੱਚਿਆਂ ਨਾਲ ਦਿੱਕਤ ਹੋ ਰਹੀ ਹੈ, ਬੱਚਿਆਂ ਨੂੰ ਦੇਖੋ ਨਾ, ਟਰੈਵਲਿੰਗ 'ਚ ਇੰਨੀ ਦਿੱਕਤ ਹੁੰਦੀ ਹੈ। ਸੋ
ਤੇ ਪ੍ਰਸ਼ਾਸਨ ਵੱਲੋਂ ਤੁਹਾਨੂੰ ਕੁਝ ਸਹੂਲਤਾਂ ਮਿਲ ਰਹੀਆਂ?
ਦੇਖੋ, ਐਸ ਸੱਚ ਤੇ ਨਹੀਂ, ਸਭ ਆਪਣੀ ਲੈਵਲ ਤੇ ਹੀ ਹੈ ਸਭ ਕੁਝ। ਪ੍ਰਸ਼ਾਸਨ ਵੱਲੋਂ ਕੀ ਹੋਏਗਾ?
ਜੀ।
ਪ੍ਰਸ਼ਾਸਨ ਵੱਲੋਂ ਕੋਈ ਸਹੂਲਤ ਨਹੀਂ ਹੈਗੀ।
ਕਿੱਦਾਂ ਹੁਣ ਤੁਸੀਂ ਫਸੇ ਪਏ ਹੋ ਪਠਾਨਕੋਟ ਨੂੰ, ਹੁਣ ਸ਼ਾਮ 4 ਵਜੇ ਤੋਂ ਬਾਅਦ ਟ੍ਰੇਨਾਂ ਚੱਲਣਗੀਆਂ, ਪਤਾ ਨਹੀਂ ਤੁਸੀਂ ਕਦੋਂ ਘਰ ਪਹੁੰਚੋਗੇ ਤੇ।
ਹਾਂ, ਉਹ ਬਹੁਤ ਮੁਸ਼ਕਿਲ। ਅੱਗੇ ਵੀ ਸਾਰਾ ਫਰਦਰ ਜਾਣਾ ਹੈ। 4 ਵਜੇ ਅਗਰ ਨਿਕਲੇਗੀ, 5:30 6 ਵਜੇ ਤੱਕ ਪਹੁੰਚੇਗੀ ਪਠਾਨਕੋਟ, ਫਿਰ ਉਸ ਤੋਂ ਬਾਅਦ ਅੱਗੇ ਸਫ਼ਰ ਕਰਨਾ ਹੈ। ਬਹੁਤ ਮੁਸ਼ਕਿਲ ਹੈ ਬੱਚਿਆਂ ਨਾਲ ਨਾ। ਸਾਰਾ ਦਿਨ ਨਿਕਲ ਗਿਆ ਦੇਖੋ ਤੁਸੀਂ ਟ੍ਰੇਨ ਦੇ ਵਿੱਚ।
ਪੰਜਾਬ ਦੇ ਵਿੱਚੋਂ ਜਾਂ ਦਿੱਲੀ ਤੋਂ?
ਮੈਂ ਪੰਜਾਬ ਤੋਂ ਹਾਂ ਜੀ, ਖਾਸ ਪਠਾਨਕੋਟ।
ਕਿੱਦਾਂ ਕੇਂਦਰ ਸਰਕਾਰ ਕਿਸਾਨਾਂ ਦੀ ਮੰਗਾਂ ਨਹੀਂ ਮੰਨ ਰਹੀ ਹੈ, ਲਗਾਤਾਰ ਕਿਸਾਨ ਉੱਥੇ ਧਰਨਿਆਂ ਤੇ ਬੈਠੇ ਹੋਏ ਨੇ।
ਦੇਖੋ, ਇਹਦੇ ਵਿੱਚ ਚਾਹੀਦਾ ਕਿ ਆਮ ਪਬਲਿਕ ਨੂੰ ਹਰਾਸਮੈਂਟ ਨਹੀਂ ਹੋਣੀ ਚਾਹੀਦੀ। ਆਪਣੀ ਮੰਗ ਰੱਖੋ, ਤਰੀਕੇ ਨਾਲ ਰੱਖੋ, ਬਟ ਇਸ ਤਰ੍ਹਾਂ ਨਹੀਂ। ਇਹਦੇ ਨਾਲ ਦੇਖੋ ਹਰਾਸਮੈਂਟ ਹੈ, ਬੱਚਿਆਂ ਦੀ ਟਰੈਵਲਿੰਗ ਸਾਰੀ ਖਰਾਬ ਹੋ ਰਹੀ ਹੈ।
ਕਿੱਦਾਂ ਛੋਟੇ ਛੋਟੇ ਬੱਚੇ ਨਾਲ ਆ, ਪਰੇਸ਼ਾਨ ਹੋ ਰਹੇ।
ਬਿਲਕੁਲ ਪਰੇਸ਼ਾਨੀ ਹੋ ਰਹੀ ਹੈ ਨਾ ਸਭ ਨੂੰ।
ਜੀ ਜੀ।
छोटे छोटे बच्चे परेशान हो रहे हैं हर चीज़ के। बच्चे कहीं कहीं खाना नहीं, पीना नहीं, कैंटीन वाले के पास सामान नहीं है, क्या करेगा?
ਅੱਛਾ, ਪ੍ਰਸ਼ਾਸਨ ਵੱਲੋਂ ਨਹੀਂ
ये सब चीज़ें। कुछ नहीं, प्रशासन वाला कुछ नहीं करता है यार। प्रशासन वाला कोई नहीं आया, देखने के भी लिए नहीं आया। किसी को पूछो भी तो क्या हुआ क्या, कुछ बोलता नहीं है क्या।
कहाँ से आए हो?
हम लोग एमपी से आए, ग्वालियर से।
जाना कहाँ?
जाना और जम्मू तक जाना है। हाँ।
तो अब 4 बजे तक रेलवे स्टेशन जो
हाँ, इसी 4 बजे तक कुछ खाना नहीं पीना नहीं, ऐसे बच्चे भी साथ में छोटे छोटे हैं।
ਜੀ। ਤੁਸੀਂ ਦੇਖੋ ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਜ਼ਰੂਰ ਕਰਨਾ ਪੈ ਰਿਹਾ।
ये सब चीज़ है।
ਅਸੀਂ ਤਸਵੀਰਾਂ ਤੁਹਾਨੂੰ ਰੇਲਵੇ ਟ੍ਰੇਨ ਦੇ ਅੰਦਰ ਦੀਆਂ ਦਿਖਾਉਂਦੇ ਹਾਂ, ਲੋਕ ਕਿੱਦਾਂ ਕਿਹੜੇ ਟ੍ਰੇਨਾਂ ਦੇ ਵਿੱਚ ਪਰੇਸ਼ਾਨ ਹੋਏ ਹੋਏ ਨੇ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ, ਹੁਣ ਕਿਹੜੇ 4 ਵਜੇ ਤੱਕ ਟ੍ਰੇਨਾਂ ਨਹੀਂ ਚੱਲਣੀਆਂ। ਸਾਡੇ ਨਾਲ ਹੋਰ ਵੀ ਲੋਕ, ਆਪਾਂ ਗੱਲਬਾਤ। ਬਾਈ ਜੀ, ਕਿਹੜੀ ਜਗ੍ਹਾ ਜਾਣਾ ਜੀ?
हम जम्मू जा रहे हैं।
ਜੰਮੂ ਜਾ ਰਹੇ। ਪਤਾ ਸੀ ਤੁਹਾਨੂੰ ਐਵੇਂ ਇਹ ਪੰਜਾਬ ਬੰਦ ਦੀ ਕਾਲ ਆ, ਟ੍ਰੇਨਾਂ ਵੀ ਬੰਦ ਹੋ ਜਾਣਗੀਆਂ?
ਨਹੀਂ, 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 ਮੈਨੂੰ ਕੋਈ ਪਤਾ ਨਹੀਂ ਸੀ। ਨਾਲੇ ਇਹਨਾਂ ਨੇ ਟ੍ਰੇਨ is at I am consultant, government consultant, industrial consultant at Jammu.
ਕਿਹਦਾ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ? ਹੁਣ 4 ਵਜੇ ਤੱਕ ਤੁਸੀਂ ਟ੍ਰੇਨਾਂ ਦੇ ਵਿੱਚ ਹੀ ਰਹੋਗੇ?
ਬਿਲਕੁਲ, ਦੇਖੋ ਜੀ, ਹੁਣ my wife is there ਇੱਥੇ ਨਾ, ਇਹ ਖਾ ਵੀ ਨਹੀਂ ਸਕਦੇ, ਕੁਝ ਪੀ ਨਹੀਂ ਸਕਦੇ, ਸਵੇਰ ਦੇ ਹੈ। ਅਸੀਂ ਕੋਈ ਹਫਤਾ ਇੱਕ ਵਰਿੰਦਾਵਨ ਲਗਾ ਕੇ ਆਏ ਆ, ਉਹ ਸੋ ਟਾਇਰਡ, ਤੇ ਇਹ ਸਾਨੂੰ ਦੇਖੋ।
ਤੇ ਪ੍ਰਸ਼ਾਸਨ ਵੱਲੋਂ ਕੋਈ ਸਹਿਯੋਗ ਮਿਲ ਰਿਹਾ ਤੁਹਾਨੂੰ?
No, nothing of sort.
Railway ਵੱਲੋਂ ਕੋਈ ਸਹਿਯੋਗ?
ਕੋਈ
ਯਾਤਰੀ ਹੁਣ ਤੁਸੀਂ ਟ੍ਰੇਨ ਦੇ ਵਿੱਚ ਹੋ, ਤੁਹਾਡਾ ਤੇ ਕੋਈ
ਕੋਈ ਕਿਸੇ ਨੇ ਪੁੱਛਿਆ ਵੀ ਨਹੀਂ ਸਾਡੇ ਕੋਲੋਂ ਜੀ। ਤੇ ਅਸੀਂ ਵੀ ਕੋਈ 5-6 ਘੰਟੇ ਹੋਏ ਨੇ ਹੁਣ।
ਕਿੰਨੀ ਦੇਰ ਹੋ ਗਈ ਰੁਕੇ ਨੂੰ? ਜੀ, ਤੁਹਾਨੂੰ ਵੀ ਪਰੇਸ਼ਾਨੀ ਦਾ ਸਾਹਮਣਾ?
बहुत परेशानी है भैया हमारी तो ना, हेलीकॉप्टर की भी टिकट थी 30 तारीख की, होटल की बुकिंग थी, टैक्सी वाला फोन लगा रहा है सुबह 9 बजे से, भैया ट्रेन आ गई क्या? हमने कहा जलंधर में रात को 8 बजे तक आएंगे।
ਤੁਸੀਂ ਦੇਖ ਰਹੇ ਹੋ ਲੋਕ ਕਿੰਨੇ
ਸਾਡੇ ਭਰਾ ਹੈ, ਅਸੀਂ ਨਹੀਂ, we are with their demands, ਲੇਕਿਨ ਫਾਰਮਰ, ਅਗਰ ਫਾਰਮਰ ਨੂੰ ਸਾਡੇ ਟ੍ਰੇਨ ਵਿੱਚ ਵੀ ਕਿੰਨੇ ਫਾਰਮਰ, ਉਹਨਾਂ ਨੂੰ ਵੀ they are holding at ransom. ਇਹ ਤਾਂ ਨਹੀਂ ਐਟੀਟਿਊਡ ਹੋਣਾ ਚਾਹੀਦਾ। ਉਹਨਾਂ ਨੂੰ ਗਵਰਨਮੈਂਟ ਨਾਲ ਲੜਾਈ ਕਰਨੀ ਚਾਹੀਦੀ। ਸਾਡਾ ਕੀ ਕਸੂਰ ਹੈ?
ਗਵਰਨਮੈਂਟ, ਉਹਨਾਂ ਦਾ ਕਹਿਣਾ ਗਵਰਨਮੈਂਟ ਸਾਡੀ ਮੰਗਾਂ ਨਹੀਂ ਮੰਨਦੀ ਆ, ਹਾਰ ਕੇ ਸਾਨੂੰ ਇਹ ਕਿਹੜੇ ਸੜਕਾਂ ਤੇ ਆਉਣਾ ਪੈ ਰਿਹਾ।
ਉਹਨਾਂ ਨੇ ਹੀ ਜਿਤਾਇਆ ਦਾ ਗਵਰਨਮੈਂਟ ਨੂੰ, ਜਿਹੜੇ ਮਾਨ ਸਾਹਿਬ ਹੈ, ਉਹਨਾਂ ਨੇ ਜਿਤਾਇਆ ਦਾ ਉਹਨਾਂ ਨੂੰ ਹੈ, ਤੇ ਮਾਨ ਸਾਹਿਬ ਨੂੰ ਪੁੱਛਣ ਨਾ, ਸਾਨੂੰ ਕਿਉਂ ਪੁੱਛੇ? ਸਾਡਾ ਕੀ ਕਸੂਰ ਹੈ? ਸਾਡਾ ਇਹ ਪੰਜਾਬ ਥਰੂ ਆਇਆ ਹੈ, ਨਹੀਂ ਤੇ ਮੈਂ ਏਅਰ ਦੀ ਟਿਕਟ ਕੈਂਸਲ ਕੀਤੀ ਹੈ, ਇੱਥੋਂ ਆ ਰਿਹਾ ਹੈ, ਤੇ ਸਾਡੀ ਕੀ ਗਲਤੀ ਹੈ? ਅਸੀਂ ਸੀਨੀਅਰ ਸਿਟੀਜ਼ਨ ਹੈ, 70 ਸਾਲ ਦੇ ਆਦਮੀ ਆ। They are putting us to harassment. Thank you.
Sir, ਛੋਟੇ ਛੋਟੇ ਬੱਚੇ ਤੁਹਾਡੇ ਨਾਲ ਆ, ਕਿੰਨਾ ਪਰੇਸ਼ਾਨੀ ਦਾ ਸਾਹਮਣਾ?
मैं पंजाबी ज़्यादा नहीं बोल पा रहा हूँ, लेकिन है, परेशानी है, बट क्या करें, फार्मर्स की भी परेशानी है। मुझे लगता है उनकी भी परेशानी बहुत बड़ी परेशानी है।
क्या आपको यहाँ जलंधर में आप ट्रेन रुकी है, क्या रेलवे वाले जलंधर से आपको कोई सहयोग मिल रहा है?
रेलवे से तो कोई सहयोग नहीं मिल रहा है। हम तो जिस टाइम बैठे ही हुए ऐसे ही बैठे हैं, रेलवे का कोई पता नहीं है, कोई क्लियर इन्फॉर्मेशन नहीं है, कुछ नहीं है ये।
अभी पता नहीं है कितने बजे ट्रेन
कुछ पता नहीं है, ऐसा कोई इन्फॉर्मेशन है ही नहीं, क्लैरिटी है ही नहीं, क्या है कुछ नहीं। ये तो हम सुन रहे हैं एक दूसरे से, एक दूसरे को बोल रहे हैं कि भाई 3 बजे निकलेगी, 4 बजे निकलेगी, बट हम श्योर है ही नहीं कि क्या है, निकलेगी भी नहीं निकलेगी भी। अब
ਤੁਸੀਂ ਦੇਖ ਰਹੇ ਹੋ ਤਸਵੀਰਾਂ, ਛੋਟੇ ਛੋਟੇ ਬੱਚੇ ਨਾਲ ਨੇ, ਉਹਨਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਤੇ ਜ਼ਰੂਰ ਕਰਨਾ ਪੈ ਰਿਹਾ। ਤੁਸੀਂ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਜਲੰਧਰ ਇਹ ਰੇਲਵੇ ਸਟੇਸ਼ਨ ਦੀਆਂ, ਕਿੱਥੇ ਯਾਤਰੀ ਪਰੇਸ਼ਾਨ ਹੋ ਰਹੇ ਨੇ। ਸਵੇਰ ਤੋਂ ਜੋ ਗੱਡੀਆਂ ਦੇ ਵਿੱਚ ਬੈਠੇ ਹੋਏ ਨੇ, ਸ਼ਾਮ 4 ਵਜੇ ਤੱਕ ਕਿਹੜੀਆਂ ਟ੍ਰੇਨਾਂ ਨਹੀਂ ਚੱਲਣਗੀਆਂ। ਕਿਹੜੇ ਇਸ ਟ੍ਰੇਨਾਂ ਦੇ ਵਿੱਚ ਯਾਤਰੀ ਆ, ਉਹਨਾਂ ਦਾ ਕਹਿਣਾ ਹੈ ਸਾਨੂੰ ਇੰਨੀ ਪਰੇਸ਼ਾਨੀ ਦਾ ਕੋਈ ਪ੍ਰਸ਼ਾਸਨ ਵੱਲੋਂ ਕੋਈ ਸਾਡੇ ਨਾਲ ਕੋਈ ਸਹਿਯੋਗ ਨਹੀਂ, ਰੇਲਵੇ ਪ੍ਰਸ਼ਾਸਨ ਵੱਲੋਂ ਵੀ ਕੋਈ ਯਾਤਰੀਆਂ ਦਾ ਸਹਿਯੋਗ ਨਹੀਂ ਹੈ। ਕੰਟੀਨਾਂ ਦੇ ਵਿੱਚ ਸਮਾਨ ਕਿਹੜਾ ਉਹਨਾਂ ਦਾ ਯਾਤਰੀਆਂ ਦਾ ਕਹਿਣਾ ਖਤਮ ਹੋ ਚੁੱਕਾ ਹੈ। ਤੁਸੀਂ ਦੇਖ ਰਹੇ ਹੋ ਤਸਵੀਰਾਂ ਦੇ ਵਿੱਚ ਛੋਟੇ ਛੋਟੇ ਬੱਚੇ ਟ੍ਰੇਨਾਂ ਦੇ ਵਿੱਚ ਸਫ਼ਰ ਕਰ ਰਹੇ ਨੇ। ਸਮੇਂ ਪਤਾ ਨਹੀਂ ਹਾਲੇ ਕਿੰਨਾ ਸਮੇਂ ਲੱਗੇਗਾ ਤੇ ਕਿੰਨੇ ਵਜੇ ਕਿੰਨੀਆਂ ਟ੍ਰੇਨਾਂ ਚੱਲਣਗੀਆਂ ਤੇ ਕਦੋਂ ਤੱਕ ਆਪਣੀ ਮੰਜ਼ਿਲ ਤੱਕ ਪਹੁੰਚਣਗੇ। ਕਿਸੇ ਨੇ ਮਾਤਾ ਵੈਸ਼ਨੋ ਦੇਵੀ ਜਾਣਾ, ਕਿਸੇ ਨੇ ਜੰਮੂ ਜਾਣਾ, ਕਿਸੇ ਨੇ ਪਠਾਨਕੋਟ ਜਾਣਾ, ਕਿਸੇ ਨੇ ਕਈ ਮੰਜ਼ਿਲ ਦੇ ਵਿੱਚ ਜਾਣਾ। ਕਿਹੜੇ ਜੋ ਹੈ ਕਿਸਾਨ ਅੱਜ ਪੰਜਾਬ ਬੰਦ ਦੀ ਕੋਲ ਕੀਤੀ ਗਈ ਹੈ, ਉੱਥੇ ਰੇਲਵੇ ਇਹ ਟ੍ਰੇਨਾਂ ਵੀ ਕਿਹੜੀਆਂ ਬੰਦ ਕੀਤੀਆਂ ਗਈਆਂ, ਕਿੱਥੇ ਯਾਤਰੀਆਂ ਨੂੰ ਪਰੇਸ਼ਾਨੀ ਦਾ ਸਾਹਮਣਾ ਜ਼ਰੂਰ ਕਰਨਾ ਪੈ ਰਿਹਾ। ਕੈਮਰਾਮੈਨ ਰਾਹੁਲ ਦੇ ਨਾਲ ਸੋਨੂ ਮਹਾਜਨ, jagbani ਟੀਵੀ, ਜਲੰਧਰ।